ਦਾ ਸਵਾਲ ਹੋਏ, ਹਿਸਟਰੀ ਦੇ ਮਾਲਕ ਹੈ ਨਹੀਂ, ਮੈਂ ਇਹਦੀ ਹਿਸਟਰੀ ਬੜੀ ਜ਼ਬਰਦਸਤ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਇਤਿਹਾਸਿਕ ਦਿਨ ਹੈ ਕਿ ਸਾਡੀ ਟੀਮ ਨੂੰ ਇਹ ਬਖਸ਼ਿਸ਼ ਸੇਵਾ ਕਰਨ ਦਾ ਮੌਕਾ ਮਿਲਿਆ, ਜੋ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਸਰਮੌਰ ਚੋਲਾ ਸਾਹਿਬ, ਜਿਹੜਾ ਕਿ ਇਹ ਸ਼ਹਿਰ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਸ਼ੋਭਿਤ ਹੈ, ਉਹਦੀ ਸੇਵਾ ਸਾਨੂੰ ਮਿਲੀ ਹੈ। ਪਹਿਲੇ ਮੈਂ ਬੇਦੀ ਫੈਮਿਲੀ ਦਾ ਬਹੁਤ ਸ਼ੁਕਰੀਆ ਕਰਨਾ ਕਿ ਇਹਨਾਂ ਨੇ ਇਹ ਮੈਨੂੰ ਇਹਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੰਨੇ ਸਾਲਾਂ ਤੋਂ ਇਹਦਾ ਸੇਵਾ ਨਹੀਂ ਹੋਇਆ ਕਿਸੇ ਕਾਰਨਵਸ਼, ਉਹ ਇਹਨੂੰ ਸੰਗਤ ਨੂੰ ਪੂਰਾ ਖੋਲ੍ਹ ਕੇ ਦਰਸ਼ਨ ਕਰਾਂਗੇ ਚਾਰੋਂ ਤਰਫ, ਤਾਂ ਕਿ ਉਹਨਾਂ ਨੂੰ ਲੱਗੇ ਕਿ ਅਸੀਂ ਗੁਰੂ ਸਾਹਿਬ ਦੇ ਨਾਲ ਹਾਂ, ਔਰ ਗੁਰੂ ਸਾਹਿਬ ਨਾਲ ਸਾਡੇ ਨੇ। ਇਹ ਬਹੁਤ ਇਤਿਹਾਸਿਕ ਕੰਮ ਹੈ। ਇਹ ਹੁਣ ਜਿਹੜਾ ਕੰਮ ਅਸੀਂ ਸ਼ੁਰੂ ਕਰਾਂਗੇ, ਇਹਦੇ 'ਚ ਬੜੀਆਂ ਟੈਕਨੀਕਲ ਇਸ਼ੂਜ਼ ਨੇ, ਮੈਂ ਉਹ ਡਿਸਕਸ ਨਹੀਂ ਕਰਾਂਗਾ ਕਿਉਂਕਿ ਉਹ ਬਹੁਤ ਲੰਬਾ ਹੋ ਜਾਏਗਾ। ਇੱਕੋ ਹੀ ਹੈ ਕਿ ਬੇਦੀ ਸਾਹਿਬ ਦੀ ਉਪਰਾਲਾ ਜੋ ਕੀਤਾ, ਇਹ ਬਹੁਤ ਵੱਡਾ ਉਪਰਾਲਾ ਹੈ। ਹੁਣ ਅਸੀਂ ਇਹਨੂੰ ਤਿੰਨ ਭਾਗਾਂ 'ਚ ਵੰਡਿਆ। ਪਹਿਲਾ ਪ੍ਰੀਜ਼ਰਵੇਸ਼ਨ ਜਿਹੜਾ ਇਹਦਾ ਕੰਮ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦਰਸ਼ਨ ਕਰ ਰਹੇ ਹੋ, ਇਹਦਾ ਕੰਮ ਟੈਕਨੀਕਲ। ਦੂਸਰਾ ਇਹਦਾ ਜਿਹੜਾ ਸਟੋਰੇਜ ਬਣਨਾ ਹੈ, ਉਹ ਸਟੋਰੇਜ ਜਿਹੜਾ ਉਸ ਗੁਰਦੁਆਰਾ ਸਾਹਿਬ ਸ਼ੋਭਿਤ ਹੋਏਗਾ ਉੱਥੇ, ਤਾਂ ਕਿ ਸਾਰਾ ਦਰਸ਼ਨ ਹੋਏ, ਖੁੱਲ੍ਹਾ ਦਰਸ਼ਨ ਹੋਏ। ਖੁੱਲ੍ਹਾ ਦਰਸ਼ਨ ਨਹੀਂ ਹੋ ਪਾ ਰਿਹਾ ਸੀ, ਇਸ ਕਰਕੇ ਇਹਦਾ ਸਾਰਾ ਪ੍ਰੀਜ਼ਰਵੇਸ਼ਨ, ਮੇਰੇ ਸਾਰੇ ਸੱਤ ਬੰਦਿਆਂ ਦੀ ਟੀਮ ਆਈ ਹੋਈ ਹੈ, ਇਹ ਸਾਰਾ ਹੁਣ ਹੀ ਕੰਮ ਸ਼ੁਰੂ ਕਰ ਰਹੇ ਹਾਂ। ਔਰ ਤੀਸਰਾ ਕੰਮ ਹੈ, ਇਹਦੇ 'ਚ ਤੁਸੀਂ ਦੇਖੋਗੇ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਹਿਸਟੋਰੀਕਲ, ਜਿਹੜੀਆਂ ਕਿ ਹਾਲੇ ਪੜ੍ਹੀਆਂ ਨਹੀਂ ਜਾ ਰਹੀਆਂ। ਅਸੀਂ ਲਾਈਟਾਂ ਲੈ ਕੇ ਆਏ, ਮੈਗਨੀਫਾਈਂਗ ਲੈਂਸ ਲੈ ਕੇ ਆਏ ਹਾਂ, ਹੋਰ ਹਿਸਟੋਰੀਕਲ ਪਰਸਪੈਕਟਿਵਸ ਨੇ ਜਿਹੜੇ, ਉਹ ਇਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹਦੀ ਹਿਸਟਰੀ ਹੋਰ ਅੱਗੇ ਜਾਏ। ਇਹਨਾਂ ਨੇ ਕਿਤਾਬਾਂ ਲਿਖੀਆਂ, ਉਹਨਾਂ ਵਿੱਚ ਹੋਰ ਰੈਫਰੈਂਸ ਅੱਛੇ ਮਿਲਣ।
ਮਿਆਦ ਕਿੰਨੀ ਹੋਏਗੀ ਜੀ ਇਹਦੀ?
ਹੈਂ?
ਕਹਿੰਦੇ ਇਹਦੀ ਮਿਆਦ ਕਿੰਨੀ ਹੋਏਗੀ?
ਮਿਆਦ ਦੇ ਉੱਤੇ ਇੱਕੋ ਹੀ ਚੀਜ਼ ਹੈ, ਇਹਦੇ ਰੱਖ ਰਖਾਅ ਦੇ ਉੱਪਰ ਹੈ ਬੇਟਾ। ਇਹਦੀ ਜਿੰਨੀ ਰੱਖ ਰਖਾਅ ਠੀਕ ਹੋਏਗੀ, ਉੱਥੇ ਸਿਸਟਮ ਬਣੇਗਾ, ਉਸੇ ਹਿਸਾਬ ਨਾਲ ਮਿਆਦ ਬਣੇਗੀ। ਅਸੀਂ ਜਿਹੜਾ ਅੱਜ ਕਰਕੇ ਜਾਵਾਂਗੇ, ਇਹਦੀ 500, 1000 ਸਾਲ ਤੱਕ ਕੁਝ ਨਹੀਂ ਹੋਣ ਲੱਗਾ ਤੁਹਾਨੂੰ, ਕਿਉਂਕਿ ਸਟਰੈਂਥ ਵੀ ਦਿਆਂਗੇ।
ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਸਟਰੈਂਥ ਵੀ ਦਿਆਂਗੇ, ਇਹਦਾ ਤੇਜ਼ਾਬੀਪਨ ਵੀ ਕੱਢਾਂਗੇ, ਇਹਦੀ ਮਿੱਟੀ ਧੂੜ ਵੀ ਕੱਢਾਂਗੇ, ਮਾਈਕਰੋਬਾਇਓਲੋਜੀਕਲ ਵੀ ਕੱਢਾਂਗੇ, ਔਰ ਇਹਦੇ ਸਾਰੀਆਂ ਜਿਹੜੇ ਟੈਕਨੀਕਲ ਵਿਸ਼ੇ ਹੈ, ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ, ਮਾਈਕਰੋ, ਸਾਰਾ ਕੁਝ ਕਰਾਂਗੇ। ਉਹਦੇ ਬਾਅਦ ਜਿੰਨੇ ਵੀ ਦਿਨ ਲੱਗਣਗੇ, ਘੱਟ ਤੋਂ ਘੱਟ, ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਮਹੀਨਾ ਲੱਗੇ ਜਾਂ 15 ਦਿਨ ਲੱਗੇ, ਜਿੰਨੇ ਵੀ ਹੋਏਗਾ, ਸਾਡੀ ਟੀਮ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰੇਗੀ ਇੱਥੇ।
ਤੇ ਅਸੀਂ ਇਹਦੀ ਸੇਵਾ ਦਿਲ ਨਾਲ ਕਰਾਂਗੇ।
ਇਸ ਤੋਂ ਪਹਿਲਾਂ ਵੀ ਤਾਂ ਕਈ ਇਤਿਹਾਸਕ ਜਗ੍ਹਾ ਦੀ ਸੇਵਾ ਕਰਾ ਚੁੱਕੇ ਹੋ।
ਹੈਂ?
ਇਸ ਤੋਂ ਪਹਿਲਾਂ ਕਈ ਇਤਿਹਾਸਕ ਸਥਾਨਾਂ ਦੀ ਸੇਵਾ ਕਰਾ ਚੁੱਕੇ ਹੋ।
ਹਿੰਦੁਸਤਾਨ ਦੇ ਤਾਜ ਮਹਿਲ, ਦਰਬਾਰ ਸਾਹਿਬ, ਮੰਡੀ ਸਾਹਿਬ, ਬਿਲਗਾ ਸਾਹਿਬ, ਪੰਜਵੇਂ ਪਾਤਸ਼ਾਹੀ ਦੇ, ਉਹ ਕਿਹੜੀ ਜਗ੍ਹਾ ਤੇ ਮੈਂ ਕੰਮ, ਸਭ ਜਗ੍ਹਾ ਤੇ ਕੰਮ ਕਰਾਇਆ। ਇਹ ਲੰਬਾ ਬੜਾ ਪੁੱਛਣ ਲੱਗਾ, ਮੈਂ 53 ਸਾਲ ਤੋਂ ਇਹੀ ਕੰਮ ਕਰ ਰਿਹਾ।
ਲਗਭਗ ਇਹਨਾਂ ਦਾ ਹੀ ਕਾਰਜ ਹੋਇਆ ਸਰ।
53 ਸਾਲ ਤੋਂ ਇਹੀ ਕੰਮ ਕਰ ਰਿਹਾ ਮੇਰਾ। ਔਰ ਅੱਜ ਜਿਹੜਾ ਕੰਮ ਕਰ ਰਿਹਾ, ਇਹ ਤਾਂ ਬਹੁਤ ਮਹਾਨ ਹੈ। ਐਸਾ ਮਹਾਨ ਕੰਮ ਦੁਨੀਆ ਤੇ ਨਹੀਂ ਹੋਏਗਾ। ਇਹ ਬੇਦੀ ਫੈਮਿਲੀ ਨੂੰ ਖਾਸ ਤੌਰ 'ਤੇ ਇਹਨਾਂ ਨੇ ਜੋ ਉਪਰਾਲਾ ਕੀਤਾ ਕਿ ਇਹਦੀ ਸੇਵਾ ਸ਼ੁਰੂ ਕਰਨੀ ਚਾਹੀਦੀ ਹੈ। ਮੈਂ ਇਹਦੀ ਇੱਕ ਦੋ ਮੀਟਿੰਗਾਂ ਕੀਤੀਆਂ, ਇਹਨਾਂ ਨੇ ਸਾਰਿਆਂ ਨੇ ਮੇਰੇ ਪੋਜ਼ਿਟਿਵ ਜਵਾਬ, ਕਰੋ ਸ਼ੁਰੂ ਹੁਣੀ। ਇਹਨਾਂ ਨੇ ਕਿਹਾ, ਹੁਣੀ ਸ਼ੁਰੂ ਕਰੋ। ਮੈਂ ਕਿਹਾ, ਮੈਂ ਤੇ ਤਿਆਰ ਹੋ ਕੇ ਜਾਣੀ ਚਾਹੀਦੀ ਹੈ ਕਿ ਅਸੀਂ ਇਹ ਕੰਮ ਸ਼ੁਰੂ ਕਰ ਰਹੇ ਹਾਂ। ਤੇ ਇਹ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।